ਕਿਉਂਕਿ ਜਿਹੜਾ ਮਜ਼ਹਬੀ ਸਿੱਖ ਸ਼ਬਦ ਹੈ ਨਾ, ਮਜ਼ਹਬੀ ਸ਼ਬਦ ਉਰਦੂ ਦਾ ਸ਼ਬਦ ਹੈ। ਮਜ਼ਹਬੀ ਨੂੰ ਪੰਜਾਬੀ ਵਿੱਚ ਧਰਮੀ ਕਹਿੰਦੇ ਆ ਤੇ ਧਰਮੀ ਨੂੰ ਉਰਦੂ ਵਿੱਚ ਮਜ਼ਹਬੀ ਕਹਿੰਦੇ ਆ। ਹਜ਼ੂਰ ਪਾਤਸ਼ਾਹ ਕਹਿੰਦੇ, ਜੈਤਿਆ ਤੂੰ ਧਰਮ ਦੀ ਭੱਠੀ ਵਿੱਚ ਪੈ ਕੇ ਪੱਕਾ ਧਰਮੀ ਬਣ ਗਿਆ, ਤੂੰ ਮਜ਼ਹਬ ਦੀ ਭੱਠੀ ਵਿੱਚ ਪੈ ਕੇ ਪੱਕਾ ਮਜ਼ਹਬੀ ਬਣ ਗਿਆ। ਮੈਨੂੰ ਤੇਰੇ ਵਰਗੇ ਕੌਮੀ ਪਰਵਾਨਿਆਂ ਦੀ ਲੋੜ ਹੈ। ਮੈਂ ਤੇਰੇ ਵਰਗੇ ਜੁਝਾਰੂ ਯੋਧਿਆਂ ਨੂੰ ਨਾਲ ਲੈ ਕੇ ਸਮੇਂ ਦੀਆਂ ਸਰਕਾਰਾਂ ਦੇ ਦੰਦ ਖੱਟੇ ਕਰਨੇ ਆ। ਮੈਨੂੰ ਤੇਰੇ ਜਿਹੇ ਖਾੜਕੂ ਯੋਧਿਆਂ ਦੀ ਲੋੜ ਹੈ। ਤੇ ਨਾਲ ਸਵਾਲ ਕੀਤਾ, ਜੈਤਿਆ, ਜਦੋਂ ਗੁਰੂ ਸਾਹਿਬਾਂ ਨੇ ਸੀਸ ਤੇ ਤਲਵਾਰ ਚੱਲੀ, ਉਦੋਂ ਬੜੀਆਂ ਲਾਹਨਤਾਂ ਪਾਈਆਂ ਹੋਣੀਆਂ ਲੋਕਾਂ ਨੇ ਔਰੰਗਜ਼ੇਬ ਬਾਦਸ਼ਾਹ ਨੂੰ, ਉਦੋਂ ਬੜੀਆਂ ਫਟਕਾਰਾਂ ਪਾਈਆਂ ਹੋਣੀਆਂ, ਕਿਉਂਕਿ ਇਤਨਾ ਨਰਕ, ਤਿੰਨ ਨਿਹੱਥੇ ਸਿੱਖਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦੇਣਾ ਔਰ ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕਰ ਦੇਣਾ ਕੋਈ ਮਾੜੀ ਮੋਟੀ ਗੱਲ ਨਹੀਂ ਸੀ। ਜੈਤਾ ਆਪਣੇ ਨੈਣਾਂ ਵਿੱਚ ਹੰਝੂ ਸੁੱਟ ਕੇ ਕਹਿੰਦਾ, ਸਤਿਗੁਰੂ, ਸਮੇਂ ਦੀਆਂ ਸਰਕਾਰਾਂ ਨੇ ਬੜਾ ਨਿਰਥ ਕੀਤਾ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਵਾਲ ਕੇ ਖਤਮ ਕੀਤਾ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਖਤਮ ਕੀਤਾ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਕੇ ਖਤਮ ਕੀਤਾ। ਸਤਿਗੁਰੂ, ਔਰੰਗਜ਼ੇਬ ਦੇ ਜ਼ੁਲਮਾਂ ਤੋਂ ਡਰਦੇ ਸਾਰੇ ਨੀਵੀਆਂ ਪਾਈ ਖੜੇ ਸੀ। ਸਤਿਗੁਰੂ ਥੋੜਾ ਜਜ਼ਬਾਤ ਵਿੱਚ ਆ ਕੇ ਕਹਿਣ ਲੱਗੇ, ਜੈਤਿਆ, ਜਿਹੜੀ ਕੌਮ ਦੇ ਆਗੂ ਤੱਤੀ ਤਵੀ ਤੇ ਬੈਠ ਕੇ ਸ਼ਹੀਦ ਹੋਏ ਹੋਣ, ਕੀ ਉਸ ਕੌਮ ਦੀ ਹਜੇ ਤੱਕ ਵੱਖਰੀ ਪਹਿਚਾਣ ਨਹੀਂ ਬਣੀ? ਜਿਹੜੀ ਕੌਮ ਦੇ ਆਗੂਆਂ ਨੇ ਚਾਰ ਧਰਮ ਦੇ ਲੜਾਈਆਂ ਲੜੀਆਂ ਹੋਣ, ਕੀ ਉਸ ਕੌਮ ਦੀ ਵੱਖਰੀ ਪਹਿਚਾਣ ਨਹੀਂ ਬਣੀ? ਤੂੰ ਯਾਦ ਰੱਖੀਂ, ਮੈਂ ਇਸ ਮੁਰਦਾ ਕੌਮ ਦੇ ਐਸਾ ਅਣਖ ਤੇ ਗੈਰਤ ਦਾ ਟੀਕਾ ਲਾਵਾਂਗਾ, ਮੈਂ ਐਸੀ ਮਰਦਾਂ ਦੀ ਕੌਮ ਤਿਆਰ ਕਰਾਂਗਾ, ਇਹ ਰਹਿੰਦੀ ਦੁਨੀਆ ਤੱਕ ਅਮਰ ਰਹੇਗਾ। ਮੈਂ ਐਸਾ ਖਾਲਸਾ ਪੰਥ ਸਾਜਾਂਗਾ ਜਿਹੜਾ ਰਹਿੰਦੀ ਦੁਨੀਆ ਤੱਕ ਜ਼ਾਲਮ ਜਰਵਾਣਿਆਂ ਦੇ ਨਾਲ ਮੁਕਾਬਲਾ ਕਰਦਾ ਰਹੇਗਾ। ਤੇ ਨਾਲ ਮੇਰੇ ਹਜ਼ੂਰ ਪਾਤਸ਼ਾਹ ਨੇ ਨਿਧਾਨ ਉਮਰ ਵਿੱਚ, ਛੋਟੇ ਉਮਰ ਵਿੱਚ ਔਰੰਗਜ਼ੇਬ ਬਾਦਸ਼ਾਹ ਨੂੰ ਸੰਬੋਧਨ ਕਰਕੇ ਵੀ ਦੋ ਲਾਈਨਾਂ ਕਹੀਆਂ, ਬਾਦਸ਼ਾਹ, ਅੱਜ ਤੈਨੂੰ ਸਰਕਾਰ ਦਾ ਨਸ਼ਾ ਹੈ, ਅੱਜ ਤੈਨੂੰ ਪੈਸੇ ਦਾ ਨਸ਼ਾ ਹੈ, ਅੱਜ ਤੂੰ ਸਰਕਾਰ ਦੇ ਨਸ਼ੇ ਵਿੱਚ ਮਜਲੂਮਾਂ ਨੂੰ ਖਤਮ ਕਰ ਰਿਹਾ ਹੈ, ਅੱਜ ਤੂੰ ਮਜਲੂਮਾਂ ਨੂੰ ਖਤਮ ਕਰਕੇ ਮਜਲੂਮਾਂ ਦਾ ਖੂਨ ਪੀ ਰਿਹਾ ਹੈ। ਪਰ ਤੂੰ ਇੱਕ ਗੱਲ ਯਾਦ ਰੱਖੀਂ, ਆਉਣ ਵਾਲੇ ਸਮੇਂ ਵਿੱਚ ਗੋਬਿੰਦ ਆਪਣੇ ਪਰਿਵਾਰ ਦਾ ਇੰਨਾ ਖੂਨ ਡੋਲ੍ਹ ਦੂੰਗਾ ਕਿ ਤੂੰ ਖੂਨ ਪੀ ਪੀ ਕੇ ਆਪਣੀ ਪਿਆਸ ਬੁਝਾ ਲਈਂ, ਮੈਂ ਸਾਰੇ ਪਰਿਵਾਰ ਦਾ ਇੰਨਾ ਖੂਨ ਡੋਲ੍ਹ ਦੂੰਗਾ ਕਿ ਤੈਥੋਂ ਪੀਤਾ ਨਹੀਂ ਜਾਣਾ। ਸ਼ਾਇਰ ਨੇ ਦੋ ਲਾਈਨਾਂ ਬੜੀਆਂ ਸੋਹਣੀਆਂ ਕਹੀਆਂ। ਉਹ ਕਹਿੰਦਾ, ਇੱਥੇ ਕੀ ਨਹੀਂ ਹੋਇਆ ਤੇ ਕੀ ਨਹੀਂ ਹੋਣਾ, ਇੱਥੇ ਕੀ ਨਹੀਂ ਹੋਇਆ ਤੇ ਕੀ ਨਹੀਂ ਹੋਣਾ, ਵਪਾਰੀ ਮੌਤ ਦਾ ਬਣ ਕੇ ਵੀ ਤੈਥੋਂ ਜੀ ਨਹੀਂ ਹੋਣਾ। ਬੇਗੁਨਾਹ ਮੁਸਲਮਾਨ ਦਾ ਖੂਨ ਪੀ ਕੇ ਜੇਕਰ ਤੇਰਾ ਢਿੱਡ ਨਹੀਂ ਭਰਿਆ, ਮੈਂ ਇੰਨਾ ਖੂਨ ਡੋਲ੍ਹਾਂਗਾ ਕਿ ਤੈਥੋਂ ਪੀ ਨਹੀਂ ਹੋਣਾ। ਮੇਰੇ ਹਜ਼ੂਰ ਪਾਤਸ਼ਾਹ ਜਿਹਨੇ ਪੰਜਾਬ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਨੂੰ ਉਹਨਾਂ ਨਾਲ ਢਾਡੀ ਜਥਾ ਸੰਗਤਾਂ ਦੇ ਚਰਨਾਂ ਵਿੱਚ ਹੈ ਆਉਂ ਕਰ।
ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ, ਸਾਡੇ ਦੁੱਖ ਸੁੱਖ ਦੇ ਸਾਥੀ ਜਥੇਦਾਰ ਬੂਟਾ ਸਿੰਘ ਜੀ।